ਮੈਂ ਬਹੁ ਗਿਣਤੀ ਪੁਲਿਸ ਅਫਸਰਾਂ ਦੇ ਨਾ, ਖਾਸ ਤੌਰ ਤੇ ਜਿਹੜੇ ਸੀਨੀਅਰ ਪੁਲਿਸ ਅਫਸਰ ਆ ਫਾਰੂਕੀ ਸਾਹਿਬ, ਉਹਨਾਂ ਦੇ ਮੱਥੇ ਤੇ ਮੈਂ ਤਿਉੜੀਆਂ ਦੇਖਦਾ, ਗੁੱਸਾ ਦੇਖਦਾ, ਫਰਸਟ੍ਰੇਸ਼ਨ ਦੇਖਦਾ। ਬਹੁਤ ਸਾਰੇ ਅਫਸਰ ਇਹ ਗੱਲ ਕਹਿੰਦੇ ਨੇ ਕਿ ਯਾਰ, ਤੁਸੀਂ ਸਾਡੀਆਂ ਸਟਾਰ ਨਾ ਦੇਖਿਆ ਕਰੋ, ਸਾਡੀ ਵਰਦੀ ਨਾ ਦੇਖਿਆ ਕਰੋ, ਤੁਸੀਂ ਸਾਡਾ ਰੁਤਬਾ ਨਾ ਵੇਖੋ, ਸਾਡਾ ਪ੍ਰੈਸ਼ਰ ਦੇਖੋ। ਪ੍ਰੈਸ਼ਰ ਬੜਾ ਹੈ, ਸਰਕਾਰ ਦਾ ਪ੍ਰੈਸ਼ਰ ਹੈ, ਲੀਡਰਾਂ ਦਾ ਪ੍ਰੈਸ਼ਰ ਹੈ, ਅਫਸਰਾਂ ਦਾ ਪ੍ਰੈਸ਼ਰ ਹੈ। ਤੁਸੀਂ ਇਸ ਪ੍ਰੈਸ਼ਰ ਨੂੰ ਡਿਊਰਿੰਗ your job ਜਾਂ ਸਟਿਲ ਕਿਵੇਂ ਟੈਕਲ ਕਰ ਰਹੇ ਹੋ?
ਸਾਡੇ ਕੋਲ ਪ੍ਰੈਸ਼ਰ ਨੂੰ ਡੀਲ ਕਰਨ ਦਾ ਇੱਕੋ ਹੀ ਜਿਹੜਾ ਮੰਤਰ ਹੈ, ਉਹ ਹੈ ਕਾਨੂੰਨ ਤੇ ਰੂਲ ਤੇ ਕਨਸਟੀਟਿਊਸ਼ਨ। ਆਪਾਂ ਉਹਨੂੰ ਫੋਲੋ ਕਰਦੇ ਹੈਗੇ।
ਭਾਰਤੀ ਪੋਲਿਟਿਕਸ 'ਚ ਇਹ ਵੀ ਕਿਹਾ ਜਾਂਦਾ ਹੈ ਕਿ ਅਫਸਰ ਤੋਂ ਪ੍ਰੈਸ਼ਰ ਨਾਲ ਵੀ ਬੜਾ ਕੁਝ ਕਰਵਾਇਆ ਜਾਂਦਾ।
ਨਹੀਂ, ਇਹ ਇਨਸਾਨ ਦੀ ਆਪਣੀ ਯੀਲਡ ਹੈਗੀ, ਉਹ ਫਿਰ ਉਹੀ ਹੈ। ਪ੍ਰੈਸ਼ਰ ਦੇਖੋ, ਬਹੁਤ ਸਾਰੀ ਚੀਜ਼ਾਂ ਇਦਾਂ ਦੀ ਹੋਣੀ ਜਿਹੜੀ ਨਿਗੋਸ਼ੀਏਬਲ ਤੋਂ ਨਾਨ ਨਿਗੋਸ਼ੀਏਬਲ ਦੀ ਕੈਟਾਗਰੀ 'ਚ ਹੁੰਦੀ ਹੈ। ਜਿਹੜੀ ਨਿਗੋਸ਼ੀਏਬਲ ਹੁੰਦੀ ਹੈ, ਉਹ ਮੈਂ ਕਰ ਲੈਣਾ, ਜਿਹੜੀ ਨਾਨ ਨਿਗੋਸ਼ੀਏਬਲ ਹੁੰਦੀ, ਉਹ ਨਹੀਂ ਕਰਦਾ ਮੈਂ।
ਪਰ ਭਾਰਤੀ ਪੋਲਿਟਿਕਸ 'ਚ ਇਹ ਵੀ ਕਿਹਾ ਜਾਂਦਾ ਹੈ ਕਿ ਅਫਸਰ ਤੋਂ ਪ੍ਰੈਸ਼ਰ ਨਾਲ ਵੀ ਬੜਾ ਕੁਝ ਕਰਵਾਇਆ ਜਾਂਦਾ।
ਨਹੀਂ, ਇਹ ਇਨਸਾਨ ਦੀ ਆਪਣੀ ਯੀਲਡ ਹੈਗੀ, ਉਹ ਫਿਰ ਉਹੀ ਹੈ। ਜੇ ਰੱਬ ਤੇ ਤੁਸੀਂ ਭਰੋਸਾ ਨਹੀਂ ਕੀਤਾ, ਫਿਰ ਤੁਸੀਂ ਪੋਲੀਟੀਸ਼ੀਅਨ ਜਾਂ ਜੋ ਵੀ ਸੋ ਕਾਲਡ ਹੈਗੇ, ਉਹਨਾਂ ਤੇ ਪ੍ਰੈਸ਼ਰ ਹੇਠ ਆ ਸਕਦੇ। ਜੇ ਰੱਬ ਤੇ ਤੁਹਾਡਾ ਭਰੋਸਾ ਹੈਗਾ, ਜਿਹੜਾ ਪੂਰੀ ਕਾਇਨਾਤ ਨੂੰ ਦਿੰਦਾ ਹੈਗਾ, ਤੇ ਤੁਸੀਂ ਕੋਈ ਵੀ ਪ੍ਰੈਸ਼ਰ ਨਹੀਂ ਮਹਿਸੂਸ ਕਰਨਾ।
ਆਖਰੀ ਸਵਾਲ ਮੇਰਾ, ਪੰਜਾਬ ਆਰਮਡ ਪੁਲਿਸ ਦੇ ਬਾਰੇ ਮੈਂ ਚਾਹਣਾ ਤੁਸੀਂ ਤਫਸੀਲ ਕਰੋ। ਪੀਏਪੀ ਕੀ ਹੈ, ਪੀਏਪੀ ਵਿੱਚ ਕੀ ਕੀ ਹੋ ਰਿਹਾ ਔਰ ਤੁਹਾਡੇ ਦੌਰਾਨ ਇੱਥੇ ਕਿਹੜੇ-ਕਿਹੜੇ ਬਦਲਾਅ ਆਏ ਨੇ?
ਦੇਖੋ, ਪੰਜਾਬ ਆਰਮਡ ਪੁਲਿਸ, ਆਰਮਡ ਪੁਲਿਸ ਬਾਰੇ ਲੋਕਾਂ ਦੀ ਮਤਲਬ ਜਾਣਕਾਰੀ ਠੀਕ ਨਹੀਂ ਹੈਗੀ। ਅਕਸਰ ਲੋਕੀ ਪੁੱਛਦੇ ਰਹਿੰਦੇ ਨੇ ਕਿ ਬਈ ਆਹ ਕੀ ਕਰਦੇ ਹੈਗੇ।
ਕਈ ਲੋਕ ਫਾਰੂਕੀ ਸਾਹਿਬ ਇਹ ਵੀ ਕਹਿ ਦਿੰਦੇ, ਕੋਈ ਅਫਸਰ ਪੀਏਪੀ ਲੱਗ ਜੇ, ਕਹਿੰਦੇ ਖੁੱਡੇ ਲਾਈਨ ਲਾਤਾ। ਇਹ ਧਾਰਨਾ ਵੀ ਹੈ ਪੀਏਪੀ ਦੇ ਬਾਰੇ।
ਗੱਲ ਫਿਰ ਉਹੀ ਓਰੀਐਂਟੇਸ਼ਨ ਦੀ ਹੈ ਨਾ, ਮੈਂ ਤੁਹਾਨੂੰ ਕਹਿ ਰਿਹਾ ਹੈਗਾ ਕਿ ਪੋਜ਼ਿਟਿਵਿਟੀ ਦੀ ਗੱਲ ਹੈਗੀ। ਹੁਣ ਕੋਈ ਨਿਗੇਟਿਵ ਰਹਿਣਾ ਚਾਹਵੇ ਤੇ ਸਵਰਗ ਵਿੱਚ ਵੀ ਨਿਗੇਟਿਵ ਹੋ ਸਕਦਾ, ਠੀਕ ਹੈ? ਤੇ ਤੁਸੀਂ ਗਰਮ ਤਵੇ ਤੇ ਵੀ ਪੋਜ਼ਿਟਿਵ ਰਹਿ ਸਕਦੇ ਹੈਗੇ, ਜੇਕਰ ਤੁਸੀਂ ਚੱਲ ਰਹੇ ਹੋ।
ਕਮਾਲ ਹੈ।
ਤਾਂ it is your orientation.
ਉਹਦੀ ਉਦਾਹਰਨ ਨੌਵੇਂ ਪਾਤਸ਼ਾਹ ਹੈਗੇ ਨੇ, ਗੁਰੂ ਤੇਗ ਬਹਾਦਰ।
ਬਿਲਕੁਲ, ਬਿਲਕੁਲ। ਤੁਸੀਂ ਦੇਖੋ, ਸਾਰਾ ਜ਼ਮਾਨਾ ਜਿਹੜੇ ਆਤਤਾਈ ਸੀਗੇ, ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰਦਾ। ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਤਲਵਾਰ ਚੱਕੀ, ਉਹਨਾਂ ਨੂੰ ਅੱਜ ਸਾਰਾ ਜ਼ਮਾਨਾ ਮੱਥਾ ਟੇਕਦਾ ਹੈ।
ਬਿਲਕੁਲ ਠੀਕ ਕਹਿ ਰਹੇ ਹੋ।
ਹੈ ਨਾ?
ਬਿਲਕੁਲ।
ਤੇ ਇਹ ਜਿਹੜੀ ਸੱਚ ਦੀ ਲੜਾਈ ਹੈ, ਇਹਦੇ ਵਿੱਚ ਜਦੋਂ ਤੁਸੀਂ ਸਟੈਡਫਾਸਟ ਰਹਿੰਦੇ, ਮਜ਼ਬੂਤ ਰਹਿੰਦੇ, ਆਪਣੇ ਰੱਬ ਨੂੰ ਸਾਹਮਣੇ ਹਾਜ਼ਰ ਨਾਜ਼ਰ ਜਾਣ ਕਰਕੇ, ਫਿਰ ਇਤਿਹਾਸ ਵੀ ਯਾਦ ਰੱਖਦਾ ਤੁਹਾਨੂੰ।
ਪੁਲਿਸ 'ਚ ਸੱਚੇ ਬੰਦੇ ਦਾ ਵੈਕਿਊਮ ਹੈ?
ਨਹੀਂ, ਬੜੇ ਸਾਰੇ ਬਥੇਰੇ। ਅਬ ਵੈਸੇ ਨਿਜ਼ਾਮ ਚੱਲਦਾ ਹੀ ਸੱਚੇ ਬੰਦਿਆਂ ਦੇ ਮੱਥੇ ਤੇ ਹੈਗਾ। ਸੰਸਾਰ ਚਲਾਣਾ ਹੁੰਦਾ ਜਦੋਂ ਈਸ਼ਵਰ ਨੂੰ, ਤੇ ਉਹ ਉਹਨਾਂ ਦੇ ਰਾਹੀਂ ਚਲਵਾਉਂਦਾ ਨਾ। ਤੇ ਇਹ ਕਦੀ ਵੀ ਨਹੀਂ ਹੋਇਆ ਕਿ ਆਹ ਜਿਹੜੀ ਸਿਚੁਏਸ਼ਨ ਹੈ ਨਾ, ਤੁਸੀਂ ਇਹ ਨਾ ਸਮਝੋ ਕਿ ਹੁਣ ਅੱਜ ਹੋਈ ਹੋਵੇ ਸਮਾਜ ਦੀ। ਸਮਾਜ ਦੀ ਇੱਦਾਂ ਦੀ ਕੰਡੀਸ਼ਨ ਹਮੇਸ਼ਾ ਰਹੀ ਹੈ। ਹਰ ਸਮਾਂ ਤੇ ਤੁਸੀਂ ਦੇਖ ਲਓ, ਹਰ ਸਮਾਂ ਤੇ ਬੰਦਾ ਕੋਈ ਕਹਿੰਦਾ, ਯਾਰ ਬੜਾ ਭੈੜਾ ਸਮਾਂ ਹੈਗਾ, ਪਹਿਲਾਂ ਤੋਂ ਠੀਕ ਹੁੰਦਾ ਸੀਗਾ।
ਦਾਦਾ ਜੀ ਵੀ ਐਂ ਕਹਿੰਦੇ ਸੀ, ਫਿਰ ਫਾਦਰ ਸਾਹਿਬ ਕਹਿਣ ਲੱਗ ਪਏ। ਹੁਣ ਅਸੀਂ ਕਹਿੰਦੇ, ਕੱਲ੍ਹ ਨੂੰ ਸਾਡੇ ਬੱਚੇ ਕਹਿਣਗੇ।
ਹਾਂ, ਹਰ ਸਮਾਂ ਇਹੀ ਰਹਿੰਦਾ ਹੈਗਾ। ਆਪਾਂ ਐਡੈਪਟੇਬਿਲਿਟੀ ਕਿਸ ਤਰੀਕੇ ਨਾਲ ਹੈ, how do we adapt? ਜਿੱਦਾਂ ਮੰਨ ਲਓ ਆਪਾਂ ਸ਼ਹਿਨਸ਼ਾਹਾਂ ਦੀ ਗੱਲ ਕਰੀਏ, ਉਹ ਕਹਿੰਦੇ ਜੀ ਉਹਨਾਂ ਕੋਲ ਬੜਾ ਸੀਗਾ ਜੀ, ਮਹਿਲ ਸੀਗੇ, ਆਹ ਸੀਗੇ, ਉਹਨਾਂ ਕੋਲ ਰਾਤ ਨੂੰ ਲਾਈਟ ਸੀਗੀ? ਸਾਡੇ ਕੋਲ ਹੈਗੀ।
ਹੈਗੀ ਹੈ।
ਠੀਕ ਹੈ। ਉਹਨਾਂ ਨੂੰ ਰਾਤ ਨੂੰ ਇਹ ਆਸਾਨੀ ਸੀ ਕਿ ਕੋਈ ਕਿਸੇ ਵੇਲੇ ਆਵੇ ਤੇ ਗੈਸ ਜਲਾ ਕਰਕੇ ਆਪਾਂ ਖਾਣਾ ਬਣਾ ਲਈਏ। ਸੀਗੀ ਸਹੂਲਤ? ਨਹੀਂ ਸੀਗੀ। ਨਾ ਜਾਣੇ ਕਿੰਨੀ ਚੀਜ਼ਾਂ ਹੈਗੀਆਂ ਜਿਹੜੇ ਸ਼ਹਿਨਸ਼ਾਹਾਂ ਕੋਲ ਨਹੀਂ ਸੀਗੀਆਂ, ਸਾਡੇ ਕੋਲ ਹੈਗੀਆਂ ਨੇ। ਤੇ ਆਪਾਂ ਕਿਉਂ ਪੁਰਾਣੇ ਸਮਾਂ ਨੂੰ ਚੰਗਾ ਤੇ ਅੱਜ ਦੇ ਸਮਾਂ ਨੂੰ ਮਾੜਾ ਕਹੀ ਜਾਂਦੇ?
ਜੀਵਨ ਜਾਂਚ ਦੀਆਂ ਇਹ ਉਦਾਹਰਨਾਂ ਤੇ ਪੋਜ਼ਿਟਿਵਿਟੀ ਤੁਹਾਨੂੰ ਵਿਚਰ ਕੇ ਤਜਰਬੇ ਚੋਂ ਆਈ ਹੈ, ਪੜ੍ਹ ਕੇ ਆਈ ਹੈ ਜਾਂ ਤੁਹਾਡੀ ਪਰਵਰਿਸ਼ ਤੁਹਾਨੂੰ ਮਿਲੀ ਹੈ?
ਮੇਰੀ ਪਰਵਰਿਸ਼ 'ਚ ਹੈਗੀ, ਮੇਰੇ ਫਾਦਰ ਤੋਂ ਹੈਗੀ। ਇਹ ਜਿਹੜੀ ਪੋਜ਼ਿਟਿਵਿਟੀ ਹੈ ਨਾ, ਇਹ ਮੇਰੇ ਫਾਦਰ ਦੀ ਦੇਣ ਹੈ। ਹੀ ਆਲਵੇਜ਼ ਸੈਡ ਕਿ ਅਗਰ ਕੋਈ ਪਰੇਸ਼ਾਨੀ ਆ ਵੀ ਜਾਏ ਨਾ, ਤਾਂ ਉਹ ਕਹਿੰਦੇ ਜੀ ਅੱਲਾ ਮਾਲਿਕ ਹੈ, ਕੋਈ ਬਾਤ ਠੀਕ ਹੈ ਨਾ, ਆਪੇ ਹੀ ਹੋ ਜੂ।
ਵਾਹ, ਬਹੁਤ ਵਧੀਆ। ਪੀਏਪੀ ਤੇ ਵਾਪਸ ਆਉਣੇ ਆ ਜੀ।
ਹਾਂ, ਤੇ ਪੀਏਪੀ ਜਿਹੜੀ ਹੈ ਇੱਕ, ਹਰ ਸਟੇਟ ਵਿੱਚ ਦੋ ਪੁਲਿਸ ਹੁੰਦੀ ਹੈ, ਦੋ ਕੰਪੋਨੈਂਟ ਹੁੰਦੇ ਨੇ। ਇੱਕ ਸਿਵਲ ਪੁਲਿਸ ਹੁੰਦੀ ਹੈ ਜਿਹੜੀ ਇਨਵੈਸਟੀਗੇਸ਼ਨ ਕਰਦੀ ਹੈ, ਜਿਹੜਾ ਕੋਈ ਜੁਰਮ ਹੋ ਗਿਆ ਹੋਵੇ ਕੋਈ, ਉਹਦੇ ਤੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਇਨਵੈਸਟੀਗੇਸ਼ਨ ਕਰਦੀ ਹੈ, that is a civil police, ਜਿਹਦਾ ਤੁਸੀਂ ਐਸਐਸਪੀ ਲੱਗਦੇ ਨੇ। ਬਾਕੀ ਹੋਰ ਜਿਹੜਾ ਕਿਸੇ ਵੇਲੇ ਸਮਾਜ ਵਿੱਚ ਕੋਈ ਅਨਰੈਸਟ ਹੋ ਰਿਹਾ ਹੋਵੇ, ਜਿਹਦੇ ਵਿੱਚ ਆਰਮਡ ਕੰਪੋਨੈਂਟ ਯੂਜ਼ ਕਰਨ ਦੀ ਲੋੜ ਹੋਵੇ, ਉਹ ਬਲ ਪ੍ਰਯੋਗ ਕਰਨ ਦੀ ਲੋੜ ਹੋਵੇ ਜਿਹਦੇ ਨਾਲ ਸਮਾਜ ਨੂੰ ਕੰਟਰੋਲ ਕੀਤਾ ਜਾ ਸਕਦਾ, ਜਿਹੜੇ ਉਪਦਰਵ ਕਰ ਰਹੇ ਹੋਣ, ਜਿਹੜੇ ਕਾਨੂੰਨ ਨੂੰ ਹੱਥ ਵਿੱਚ ਲੈ ਰਹੇ ਹੋਣ, ਉਹਨਾਂ ਦੇ ਖਿਲਾਫ ਜਿਹੜਾ ਆਰਮਡ ਰਿਸਪੌਂਸ ਹੈ, ਉਹ ਪੰਜਾਬ ਆਰਮਡ ਪੁਲਿਸ ਹੈ।
Right sir.
ਠੀਕ ਹੈ, ਜਿਹਦੇ ਵਿੱਚ ਮੰਨ ਲਓ ਹਥਿਆਰਾਂ ਦੀ ਜਿਸ ਵੇਲੇ ਲੋੜ ਪੈ ਜਾਏ ਜਾਂ ਲਾਠੀਆਂ ਦੀ ਲੋੜ ਪੈ ਜਾਏ, ਜਿਹੜਾ ਮਿਨੀਮਮ ਬਲ ਹੈਗਾ ਇਸ ਲੈਵਲ ਤੱਕ ਪਹੁੰਚ ਜਾਏ ਕਿ ਬਈ ਉਪਦਰਵ ਇਸ ਤਰੀਕੇ ਨਾਲ ਵੱਧ ਗਿਆ ਜਾਂ ਅਨਰੈਸਟ ਇਸ ਤਰੀਕੇ ਨਾਲ ਵੱਧ ਗਿਆ ਕਿ ਉਹਨੂੰ ਬਲ ਪ੍ਰਯੋਗ ਕਰਕੇ ਰੋਕਣਾ ਹੋਵੇ, ਤੇ ਇਹ ਹਰ ਸਟੇਟ ਵਿੱਚ ਇੱਕ ਕੰਪੋਨੈਂਟ ਹੁੰਦਾ ਤੇ ਪੰਜਾਬ ਦਾ ਜਿਹੜਾ ਹੈਗਾ ਪੰਜਾਬ ਆਰਮਡ ਪੁਲਿਸ ਹੈ।